ਇਹਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਤੇ ਐਸਐਸਪੀ ਸਾਹਿਬ ਤੁਮਰਾੜਾ ਵਿੱਚ ਸਟ੍ਰਕਚਰ ਨੇ ਤੁਹਾਨੂੰ ਸਾਹਿਬ ਨੇ ਤੁਲਸੋਂ ਕੀ ਰਿਹਾ ਤਾਂ ਅਮਰੇਾਣਾ ਤੁਮਰਾੜਾ ਦੇ ਇਨਾਕਾ ਵੱਡੀ ਗੱਲ ਹੈ ਕਿ ਬਰਨ ਨੇ ਇਨਾਕਾ ਵੱਡੀ ਇੱਕ ਮੀਰੀਅਨ ਆਉਣ ਜਾਣ ਵਾਲੀਆਂ ਟ੍ਰੇਕਲਾਂ ਦੀ ਚੈਕਿੰਗ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਜਿਹੜੀ ਗਾਉਂ ਪਾਲੂ ਜਾ ਰਹੀ ਸੀ ਉੱਥੇ ਜੋ ਸਵਾਰੀਆਂ ਉਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਵੇਖੇ ਥੋੜੇ ਜੇ ਤੇਜ਼ ਤੇਜ਼ ਚੱਲਣ ਲੱਗ ਪਏ ਤਾਂ ਪੁਲਿਸ ਨੂੰ ਸ਼ੱਕ ਹੋ ਗਿਆ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਆ ਜਾਂ ਕੋਈ ਗਲਤ ਚੀਜ਼ ਆ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਦੇ ਐਸਆਈ ਨਵੀਨ ਚੌਧਰੀ ਨੇ ਇਹਨਾਂ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਕਿ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਹ ਬਾਰੇ ਦੇ ਸੇਕ ਮੋਢਾ ਨੇ ਰਹਿਣ ਵਾਲੀ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣ ਵਾਲੀ ਸੀ ਤਾਂ ਉਹਨਾਂ ਨੇ ਤਲਾਸ਼ੀ ਲਈ ਦੋਨੋਂ ਕੋਲੋਂ 60 ਗ੍ਰਾਮ ਐਰੋਨ ਗ੍ਰਾਮ ਤੋਂ ਪੜਾਈ ਕਰਦੀ ਨਹੀਂ ਸੀ ਯਾਰ ਕਿ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਨੀ ਪੁੱਛ ਕੇ ਸੋ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹ ਤੇ ਮੁਕਾਮ ਕਮਰਾ ਲੈ ਕੇ ਮਹਾਲੀ ਰਹੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ ਧੰਦਾ ਕਰਦੀਆਂ ਨੇ ਫਿਰ ਉਹ ਤੇ ਹੈਗੇ ਨੇ ਆਪ ਜੀ ਹੈਗੇ ਨੇ ਦੋਨੋਂ ਆਪ ਵੀ ਚੀਨਾਂ ਦਾ ਮੀਲੀਮ ਲਾਪ ਇਹ ਹੀ ਆ ਜੀ ਇਧਰੋਂ ਫਰੋਜ਼ਪੁਰ ਸਾਈਡ ਵੱਲੋਂ ਫਿਰ ਉਹਨੂੰ ਲੈ ਕੇ ਆਉਣੀ ਤੇ ਚੰਡੀਗੜ੍ਹ ਵੱਲੋਂ ਕਿਤੇ ਵੇਚਣੀ ਆ ਤਾਂ ਮੁਰਲੀ ਗਾਂਜਾ ਸਾਹਮਣੇ ਜਿਹੜੇ ਆਪਨੇ ਡਾਕੂਰੇ ਨਾਲ ਜੀ ਕੰਮ ਕਰਦੇ ਨੇ ਜੀ ਕਿਵੇਂ ਜੀ ਬਿਲਕੁਲ ਜੀ ਸ਼ੌਂਖ ਵੀ ਪੂਰੇ ਕਰਦਿਆਂ ਨੇ ਤੇ ਪੈਸੇ ਵੀ ਕਮਾਉਂਦਿਆਂ ਰਹੇ ਸੀ। ਯਾਦ ਵੀ ਕਿਹਦੇ ਆ? ਹਾਂ ਜੀ ਇਹ ਦੋ ਹੀ ਲੜਕੀਆਂ ਆਪ ਵੀ ਹੈਰੋਨ ਕੀਦੀਆਂ ਨੇ। ਕਿਹੜੀ ਸਹਾਰਾ ਦੱਸੋ ਮਾਮਲਾ? ਅਜੀ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 ਕਟ 85 ਐਨਵੀ ਸੈਕਟਰ। ਤਾਣਾ ਪਲੇ ਸੋਰੀ ਤਾਣਾ ਸਮਰਾਲਾ ਦਰਜ ਕਰਕੇ ਕੰਮ ਸ਼ੁਰੂ ਕਰ ਦਿੱਤੀ ਐ ਤੇ ਮੈਰਿਡ ਵੀ ਕੋਈ ਨਾ ਨਿਕਲ ਜਾਂ ਕੰਮ ਐ ਰਿਹਾ। ਨੇ ਡੋਰੀਪੁਰੀਆਂ ਮੈਰਿਡ ਨੇ ਦੋਹਾਂ ਦੇ ਤੋਂ ਆਪਣੇ ਡਿਵੋਰਸ ਹੋਇਆ ਹੈ। ਫਲਾਪ ਹੋ ਰਿਹਾ ਹੈ। ਪਹਿਲਾਂ ਤੋਂ ਮਾਮਲਾ ਦਾ ਹੈ। ਅਜੇ ਮੋੜਲੀ ਪੁਛਕੇਸ ਚੱਲ ਰਹੀ ਆ। ਰਿਪੋਰਟ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ। ਇਹ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫੁੱਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲੂਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ। ਤੇਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁਰਾ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁਰਾ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਟੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ